Dera Sacha Sauda Sarsa ਦੇ ਸ਼ਰਧਾਲੂਆਂ ਨੂੰ ਇਨਸਾਨੀਅਤ ਦੇ ਸੱਚੇ ਪਹਿਰੇਦਾਰ ਕਹੀਏ ਤਾਂ ਇਸ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਇਹਨਾਂ ਵੱਲੋਂ ਕੀਤੇ ਜਾ ਰਹੇ ਭਲਾਈ ਕਾਰਜ ਸਮਾਜ ਲਈ ਕਲਿਆਣਕਾਰੀ ਸਾਬਤ ਹੋ ਰਹੇ ਹਨ। ਫਿਰ ਇਹ ਦੁੱਖ ਵਿੱਚ ਹੋਣ ਭਾਵੇਂ ਸੁੱਖ ਵਿੱਚ, ਸਮਾਜ ਦੇ ਭਲੇ ਨੂੰ ਹਮੇਸ਼ਾ ਅੱਗੇ ਰੱਖਦੇ ਹਨ। ਅਜਿਹੀ ਹੀ ਇੱਕ ਬੇਮਿਸਾਲ ਉਦਾਹਰਣ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਮਾਣੂਕੇ ਦੇ ਪਿੰਡ ਅਖਾੜਾ ਦੇ ਡੇਰਾ ਸ਼ਰਧਾਲੂ ਪਰਿਵਾਰ ਵੱਲੋਂ ਪੇਸ਼ ਕੀਤੀ ਗਈ ਹੈ, ਜਿਨ੍ਹਾਂ ਨੇ ਆਪਣੇ ਨੌਜਵਾਨ ਪਰਿਵਾਰਕ ਮੈਂਬਰ ਦੀ ਮ੍ਰਿਤਕ ਦੇਹ ਨੂੰ ਜਲਾਉਣ ਜਾਂ ਦਫਨਾਉਣ ਦੀ ਬਜਾਏ ਆਪਣੇ ਮੁਰਸ਼ਿਦ ਕਾਮਿਲ ਪੂਜਨੀਕ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਮਹਾਨ ਸਿੱਖਿਆਵਾਂ ਤੇ ਚੱਲਦਿਆਂ ਮੈਡੀਕਲ ਖੋਜ ਕਾਰਜਾਂ ਲਈ ਦਾਨ ਕੀਤਾ ਹੈ, ਜਿਸ ਉੱਪਰ ਮੈਡੀਕਲ ਖੇਤਰ ਨਾਲ ਜੁੜੇ ਵਿਦਿਆਰਥੀ ਖੋਜਾਂ ਕਰਕੇ ਮਨੁੱਖ ਨੂੰ ਲੱਗਣ ਵਾਲੀਆਂ ਬਿਮਾਰੀਆਂ ਦੇ ਚੰਗੇਰੇ ਇਲਾਜ ਦੇ ਰਾਹ ਤਲਾਸ਼ਣਗੇ।
ਜਦ ਤੱਕ ਸੂਰਜ ਚਾਂਦ ਰਹੇਗਾ, ਗੁਰਸੇਵਕ ਇਨਸਾਨ ਤੇਰਾ ਨਾਮ ਰਹੇਗਾ। ਜਦ ਤੱਕ ਸੂਰਜ ਚਾਂਦ ਰਹੇਗਾ, ਸੇਵਕ ਇਨਸਾਨ ਤੇਰਾ ਨਾਮ ਰਹੇਗਾ। ਸੱਚਖੰਡ ਵਾਸੀ ਸਰੀਰਦਾਨੀ ਪ੍ਰੇਮੀ ਗੁਰਸੇਵਕ ਸਿੰਘ ਨਾਮ ਰਹੇਗਾ। ਜਦ ਤੱਕ ਸੂਰਜ ਚਾਂਦ ਰਹੇਗਾ, ਤੇਰਾ ਨਾਮ ਰਹੇਗਾ। ਧੰਨ ਸਤਿਗੁਰੂ ਤੇਰਾ ਹੀ ਆਸਰਾ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।
ਬਲਵੀਰ ਸਿੰਘ ਇੰਸਾ, ਬਲਾਕ ਪ੍ਰੇਮੀ ਸੇਵਕ, ਬਲਾਕ ਮਾਣੂਕੇ ਜੀ। ਡੇਰਾ ਸੱਚਾ ਸੌਦਾ ਦੇ ਮੌਜੂਦਾ ਗੱਦੀ ਨਸ਼ੀਨ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਇੰਸਾ ਦੁਆਰਾ ਚਲਾਏ ਹੋਏ 160 ਮਾਨਤਾ ਭਲਾਈ ਦੇ ਵਿੱਚੋਂ ਇੱਕ ਕੰਮ ਹੈ ਸਰੀਰਦਾਨ ਔਰ ਮਹਾਦਾਨ। ਹਜ਼ੂਰ ਪਿਤਾ ਜੀ ਦੀ ਪ੍ਰੇਰਣਾ ਸਦਕਾ ਅੱਜ ਪ੍ਰੇਮੀ ਗੁਰਸੇਵਕ ਸਿੰਘ ਇੰਸਾ, ਜੋ ਕਿ ਪਹਿਲਾਂ ਹੀ ਇਹਨਾਂ ਦਾ ਐਫੀਡੇਵਿਟ ਲਿਖਤ ਦੇ ਵਿੱਚ ਦਿੱਤਾ ਹੋਇਆ ਸੀ, ਉਹਨਾਂ ਦੀ ਅੰਤਿਮ ਇੱਛਾ ਨੂੰ ਪੂਰਨ ਕਰਦਿਆਂ ਪਰਿਵਾਰ ਵੱਲੋਂ ਅੱਜ ਬਾਈ ਗੁਰਸੇਵਕ ਸਿੰਘ ਇੰਸਾ ਦਾ ਸਰੀਰ ਦਾਨ ਕੀਤਾ ਗਿਆ ਜੀ।
ਇਹਦੀ ਤਕਰੀਬਨ 30 ਕੁ ਸਾਲ ਦੀ ਉਮਰ ਸੀਗੀ ਜੀ ਤੇ ਸਾਡੇ ਘਰ ਦਾ ਜਵਾਈ ਸੀਗਾ ਜੀ ਤੇ ਗੁਰਸੇਵਕ ਸਿੰਘ ਇਹਨਾਂ ਦਾ ਨਾਮ ਸੀਗਾ। ਤੇ ਜੋ ਵੀ ਡੇਰੇ ਦੀਆਂ ਪਰੰਪਰਾ ਦੇ ਅਨੁਸਾਰ ਇਹਨਾਂ ਨੇ ਜਿਹੜੀ ਬਾਡੀ ਜਿਹੜੀ ਡੋਨੇਟ ਕੀਤੀ ਸੀਗੀ। ਤੇ ਇੱਥੇ ਇੱਕ ਸਮਾਜ ਲਈ ਵੀ ਬਹੁਤ ਵੱਡੀ ਸਿੱਖਿਆ ਵਾ, ਜਿਹੜੀ ਕਿ ਨੌਜਵਾਨ ਪੀੜ੍ਹੀ ਨਸ਼ੇ 'ਚ ਗਲਤਾਨ ਹੋ ਰਹੀ ਆ, ਜਿਹੜਾ ਸਮਾਜ ਆਪਣਾ ਸੁੰਗੜ ਰਿਹਾ, ਤੇ ਉਹਦੇ ਲਈ ਇੱਕ ਚਲੋ ਜਿਉਂਦੇ ਜੀ ਤਾਂ ਆਪਾਂ ਬਹੁਤ ਵੱਡੀਆਂ ਮਿਸਾਲਾਂ ਦਿੰਦੇ ਹਾਂ, ਮਰਨ ਤੋਂ ਬਾਅਦ ਜਿਹੜੀ ਇਹ ਮਿਸਾਲ ਪੈਦਾ ਹੋਈ ਆ ਸਮਾਜ ਲਈ ਇੱਕ ਬਹੁਤ ਵੱਡੀ ਸੇਧ ਆ। ਇਹਨਾਂ ਦੀ ਅੱਜ ਜਿਹੜੀ ਬਾਡੀ ਆ ਉਹ ਡੋਨੇਟ ਕੀਤੀ ਗਈ ਆ, ਜੋ ਕਿ ਰੁੜਕੀ ਮੁਜ਼ੱਫਰਨਗਰ ਮੈਡੀਕਲ ਕਾਲਜ ਦੇ ਵਿੱਚ ਗਈ ਹੈ ਜੀ।
ਸਰ, ਇਹ ਕੋਈ ਇਹਨਾਂ ਨੂੰ ਪਹਿਲਾਂ ਵੀ ਪ੍ਰੋਬਲਮ ਸੀਗੀ ਜਾਂ ਇਹ ਅਚਾਨਕ ਹੀ ਹਾਰਟ ਅਟੈਕ ਆਇਆ?
ਨਹੀਂ ਸਰ, ਤਕਰੀਬਨ 6 ਮਹੀਨੇ ਹੋਏ ਸੀਗੇ ਭੈਣ ਨੂੰ ਵਿਆਹਿਆ ਸੀਗਾ। ਪਹਿਲਾਂ ਕੋਈ ਵੀ ਇਹੋ ਜਿਹੀ ਪ੍ਰੋਬਲਮ ਸੀ, ਫਿਜ਼ੀਕਲ ਤੌਰ ਤੇ ਬੜੇ ਫਿੱਟ ਸੀ, ਆਪ ਡਾਕਟਰੀ ਲਾਈਨ ਦੇ ਵਿੱਚ ਆਪ ਖੁਦ ਸੀਗੇ, ਕੋਈ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਸੀਗੀ।